ਨਾਲ ਹੋਰ ਜਿੰਨੇ ਵੀ ਪਿੰਡ ਨੇ ਸਤਲੁਜ ਦਰਿਆ ਦੇ ਨੇੜੇ ਬੇਟੇ ਇਲਾਕੇ ਦੇ ਉਹਨਾਂ ਪੰਚਾਇਤਾਂ ਨੇ ਇਕੱਠੇ ਹੋ ਕੇ ਪ੍ਰੋਟੈਸਟ ਕੀਤਾ ਤੇ ਉੱਥੇ ਜਿਹੜੀ ਹੁੰਦਾ ਕਰਦੀ ਹੈ ਮਾਈਨਿੰਗ ਜਿਹੜੀ ਵੀ ਇਹ ਇਲੀਗਲ ਮਾਈਨਿੰਗ ਦਾ ਮਾਫੀਆ ਸਾਰਾ ਇਕੱਠਾ ਸਰਕਾਰ ਦੀ ਸ਼ਹਿਤ ਹੈ ਉਹਨਾਂ ਨੇ ਇਹ ਸ਼ਰਮ ਦੀ ਕੀਤੀ ਵੀ ਸਿੱਕ ਲੇਡੀ ਦੀ ਖਿੱਚ ਤੋਂ ਕਰ ਰਹੇ ਆ ਨਾਲ ਕਹਿੰਦੇ ਉੱਤੇ ਅਸੀਂ ਬਹੁਤ ਸਾਰੇ ਜਿਹੜੇ ਆ ਕਾਫੀ ਲੰਬੇ ਟਾਈਮ ਤੋਂ ਬਹੁਤ ਸਾਰੀਆਂ ਸ਼ਿਕਾਇਤਾਂ ਮਾਈਨਿੰਗ ਵਿਭਾਗ ਨੂੰ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਸਰਕਾਰ ਨੂੰ ਬਹੁਤ ਸਾਰੀਆਂ ਦਰਖਾਸਤਾਂ ਦਿੱਤੀਆਂ ਪਰ ਕੁਝ ਵੀ ਹੋ ਨਹੀਂ ਰਿਹਾ ਸੀਗਾ। ਜਿਹਦੀ ਬਾਤ ਤੇ ਕਿਰਪਾਨਾ ਮਾਰੀਆਂ ਸੀ ਜਾਨਲੇਵਾ ਹਮਲਾ ਕੀਤਾ ਇਹਦੇ ਬ੍ਰਦਰ ਅਕਰਜ਼ਨ ਉਹਨਾਂ ਦਾ ਕੰਨ ਨਾਲ ਉਹਦਾ ਦੱਸ। ਵੀ ਮਦਦ ਦੀ ਲੋੜ ਹ ਟਿੱਪਰ ਵਾਲੇ ਪਰੇਸ਼ਾਨ ਕਰ ਰਿਹਾ ਸੀ ਮਾਤਾ ਜੀ ਦੀ ਮਦਦ ਕਰਨ ਲਈ ਤੇ ਉੱਥੇ ਸਾਡੇ ਉੱਤੇ ਜਾਨਲੇਵਾ ਹਮਲਾ ਹੋ ਗਿਆ। ਸਾਰੀ ਇੰਟਰਵਿਊਸ ਤੋਂ ਬਾਅਦ ਪਰਚਾ ਦਰਜ ਹੋਇਆ ਬਟ ਉਹ ਵੀ ਅਵੇਲੇਬਲ ਫੈਂਸਿਸ ਦੇ ਵਿੱਚ। ਕਹਿੰਦੇ ਨਾ ਵੀ ਸੱਚਤੂ ਜਮੇਸ਼ਾ ਜਿੱਤ ਹੁੰਦੀ ਹੈ ਹੁਣ ਜਿੰਨੇ ਵੀ ਦੋਸ਼ੀਆਂ ਨੇ ਮਾਨ ਰੋਗ ਅਦਾਲਤ ਵਿੱਚ ਜ਼ਮਾਨਤ ਲਈ ਸੀ ਆ तकरीबन 8 ਬੰਦਿਆਂ ਨੇ। ਉਹਨਾਂ 8 ਬੰਦਿਆਂ ਦੀ ਜ਼ਮਾਨਤ ਆ ਇਸ ਤੇ ਮਾਈਨਿੰਗ ਹਲੇ ਵੀ ਰਾਤਾਂ ਨੂੰ ਹਨੇਰੇ ਦੇ ਵਿੱਚ ਹਲੇ ਵੀ ਇਲੀਗਲ ਮਾਈਨਿੰਗ ਚੱਲਦੀ ਹੈ। ਅ ਅਸੀਂ ਮੈਨੂੰ ਅ ਮਾਰਚ ਦੇ ਵਿੱਚ ਆਲੇ ਦੁਆਲੇ ਦੀਆਂ ਜਿਹੜੀਆਂ ਸਾਡਾ ਲੁਧਿਆਣਾ ਇਸਟ ਹੈਗੀਆਂ ਇਹਦੀਆਂ 13-14 ਪਿੰਡਾਂ ਦੀਆਂ ਪੰਚਾਇਤਾਂ ਨੇ ਇਕੱਠੀ ਹੋ ਕੇ ਕਿਹਾ ਸੀ ਕਿ ਇੱਥੇ ਇਲੀਗਲ ਮਾਈਨਿੰਗ ਚੱਲਦੀ ਹੈ ਜਿਸ ਦੇ ਕਰਕੇ ਪਿੰਡ ਵਾਲਿਆਂ ਦਾ ਜੀਣਾ ਦੁਗੜ ਹੋਇਆ ਪਿਆ ਸੜਕਾਂ ਤੋੜੀਆਂ ਪਈਆਂ ਨੇ ਸੜਕਾਂ ਦੀ ਕੈਪੈਸਿਟੀ ਹੈ ਨਹੀਂਗੀ। ਤਾਂ ਉਹਨਾਂ ਦੇ ਕਹਿੰਦੇ ਉੱਤੇ ਅਸੀਂ ਬਹੁਤ ਸਾਰੇ ਜਿਹੜੇ ਆ ਕਾਫੀ ਲੰਬੇ ਟਾਈਮ ਤੋਂ ਬਹੁਤ ਸਾਰੀਆਂ ਸ਼ਿਕਾਇਤਾਂ ਮਾਈਨਿੰਗ ਵਿਭਾਗ ਨੂੰ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਸਰਕਾਰ ਨੂੰ ਬਹੁਤ ਸਾਰੀਆਂ ਦਰਖਾਸਤਾਂ ਦਿੱਤੀਆਂ ਪਰ ਕੁਝ ਵੀ ਹੋ ਨਹੀਂ ਰਿਹਾ ਸੀਗਾ ਤੇ ਫਿਰ ਅਲਟੀਮੇਟਮ ਦੇ ਤੌਰ ਦੇ ਉੱਤੇ 2 ਮਾਰਚ ਨੂੰ ਉੱਥੇ ਅਸੀਂ ਇੱਕ ਪ੍ਰੋਟੈਸਟ ਸਟਾਰਟ ਕੀਤਾ ਸੀਗਾ ਕਿਉਂਕਿ ਪਿੰਡਾਂ ਦੇ ਲੋਕ ਸਕੂਲ ਵਾਲੇ ਬੱਚੇ ਸਾਰਿਆਂ ਦਾ ਜੀਣਾ ਜਿਹੜਾ ਔਖਾ ਹੋਇਆ ਹੋਇਆ ਸੀ ਤੇ ਉਹਦੇ ਕਰਕੇ ਅਸੀਂ ਇੱਕ ਧਰਨਾ ਸ਼ੁਰੂ ਕੀਤਾ ਸੀਗਾ ਮਾਈਨਿੰਗ ਵਾਲਿਆਂ ਦੇ ਅਗੇਂਸਟ ਤੇ ਅਸੀਂ ਸੈਮੀਨਾਰਸ ਲਗਾਉਂਦੇ ਸੀਗੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਮਾਈਨਿੰਗ ਦੇ ਲਾਅ ਦੇ ਬਾਰੇ ਜਾਣਕਾਰੀ ਦਿੰਦੇ ਸੀਗੇ ਤਾਂ ਉਸੇ ਦੌਰਾਨ 17 ਤਰੀਕ ਨੂੰ ਸਾਡਾ ਸੈਮੀਨਾਰ ਸੀਗਾ ਪਿੰਡ ਗਦਾਪੁਰ ਵਿਖੇ ਤਾਂ ਉੱਥੋਂ ਇੱਕ ਮਾਤਾ ਜੀ ਦੀ ਕਾਲ ਆਈ ਸੀ ਸਸਰਾਲੀ ਕਲੋਨੀ ਡੇਰੇ ਤੋਂ ਵੀ ਮਦਦ ਦੀ ਲੋੜ ਆ ਟਿਪਰ ਵਾਲੇ ਪਰੇਸ਼ਾਨ ਕਰ ਰਿਹਾ ਸੀ ਮਾਤਾ ਜੀ ਦੀ ਮਦਦ ਕਰਨ ਗਏ ਤੇ ਉੱਥੇ ਸਾਡੇ ਉੱਤੇ ਜਨਲੇਵਾ ਹਮਲਾ ਹੋਇਆ ਤੇ ਉਹਨਾਂ ਬਾਕੀ ਚੀਜ਼ਾਂ ਬਾਰੇ ਤੁਹਾਨੂੰ ਵੀਰ ਜੀ ਦੱਸਣਗੇ ਇਹ ਪ੍ਰੈਸ ਕਾਨਫਰੰਸ ਦਾ ਇਹ ਹੈ ਜੀ ਬੜੇ ਮਾੜੇ ਹਾਲਾਤ ਨੇ ਪੰਜਾਬ ਦੇ ਬੜੀਆਂ ਮਦਭਾਗੀਆਂ ਘਟਨਾਵਾਂ ਵਾਪਰ ਰਹੀਆਂ ਨੇ ਇਹ ਸਾਡੀ ਐਡਵੋਕੇਟ ਆ ਸਿਮਰਨਜੀਤ ਕੌਰ ਗਿੱਲ ਹਾਈ ਕੋਰਟ ਚ ਪ੍ਰੈਕਟਾਈਜ਼ਿੰਗ ਲਾਇਰ ਆ ਇਹਨੂੰ 14-15 ਪਿੰਡਾਂ ਦੀਆਂ ਪੰਚਾਇਤਾਂ ਨੇ ਮਿਲ ਕੇ ਮਤਾ ਪਾਇਆ ਤੇ ਇਹਨੂੰ ਮਿਲ ਕੇ ਰਿਕਵੈਸਟ ਕੀਤੀ ਵੀ ਜਿਹੜੀ ਇਲੀਗਲ ਮਾਈਨਿੰਗ ਆ ਵੀ ਆਪਾਂ ਉਹਦੇ ਖਿਲਾਫ ਪ੍ਰੋਟੈਸਟ ਕਰਨਾ ਆਪਾਂ ਉਹਦੇ ਖਿਲਾਫ ਹਾਈ ਕੋਰਟ ਚ ਕੋਰਟ ਰੈਟ ਪਾਉਣੀ ਆ ਤੇ ਜੋ ਵੀ ਇਲੀਗਲ ਮਾਈਨਿੰਗ ਹੋ ਰਹੀ ਆ ਸਰਕਾਰ ਦੀ ਸ਼ੈਅ ਤੇ ਇਹ ਬੰਦ ਕੀਤੀ ਜਾਵੇ ਇਹਨਾਂ ਨੇ ਇਹਨਾਂ ਦਾ ਗੌਂਸਗੜ ਪਿੰਡ ਆ ਨਾਲ ਹੋਰ ਜਿੰਨੇ ਵੀ ਪਿੰਡ ਨੇ ਉਹਨਾਂ ਪੰਚਾਇਤਾਂ ਨੇ ਇਕੱਠੇ ਹੋ ਕੇ ਪ੍ਰੋਟੈਸਟ ਕੀਤਾ ਤੇ ਉੱਥੇ ਜਿਹੜੀ ਗੁੰਡਾਗਰਦੀ ਹੈ ਮਾਈਨਿੰਗ ਜਿਹੜੀ ਵੀ ਇਹ ਇਲੀਗਲ ਮਾਈਨਿੰਗ ਜਿਹੜਾ ਮਾਫੀਆ ਸਾਰਾ ਇਕੱਠਾ ਆ ਸਰਕਾਰ ਦੀ ਸ਼ਹਿਤ ਤੇ ਉਹਨਾਂ ਨੇ ਇਹ ਸ਼ਰਮ ਨਹੀਂ ਕੀਤੀ ਦੇਸੀ ਕਿ ਲੇਡੀ ਦੀ ਖਿੱਚਤੂ ਕਰ ਰਹੇ ਆ ਇਹਦੀ ਬਾਅਦ ਤੇ ਕਿਰਪਾਨਾਂ ਮਾਰੀਆਂ ਜਾਨਲੇਵਾ ਹਮਲਾ ਕੀਤਾ ਇਹਦੇ ਬ੍ਰਦਰ ਅ ਕਜ਼ਨ ਉਹਨਾਂ ਦਾ ਕੰਨ ਨਾਲੋਂ ਲਾਤਾ ਕੁਰਬਾਨ ਮਾਰ ਕੇ ਕੰਨ ਵੜਤਾ ਉਹਨਾਂ ਦਾ ਤੇ ਉਸ ਤੋਂ ਬਾਅਦ ਇਹਨਾਂ ਨੇ ਗਵਰਨਰ ਸਾਹਿਬ ਨੂੰ ਮਿਲਿਆ ਗਵਰਨਰ ਸਾਹਿਬ ਦੀ ਇੰਟਰਫੇਰੈਂਸ ਨਾਲ ਆਨਰੇਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀ ਬਾਰ ਦੀ ਇੰਟਰਫੀਅਰੈਂਸ ਤੋਂ ਬਾਅਦ ਪਰਚਾ ਦਰਜ ਹੋਇਆ ਬਟ ਉਹ ਵੀ ਬੇਲੇਬਲ ਫੈਂਸਸ ਦੇ ਵਿੱਚ ਉਸ ਤੋਂ ਬਾਅਦ ਅਸੀਂ ਚਲੋ ਜ਼ੋਰ ਲਾਇਆ ਸਾਰਿਆਂ ਨੇ ਇਹਨਾਂ ਨੇ ਵੀ ਬਹੁਤ ਸੀਪੀ ਸਾਹਿਬ ਦੀ ਬੜੀ ਛਲਾਗਾ ਕਰਦੇ ਆ ਉਹਨਾਂ ਨੇ ਬੜਾ ਐਫਰਟਸ ਕੀਤੇ ਵਿੱਚ ਤੇ ਉਸ ਤੋਂ ਪਰ ਬੜੀ ਮੁਸ਼ਕਲ ਤੋਂ ਬਾਅਦ ਜਾ ਕੇ ਜਿਹੜੀ ਜਿਹੜੀ ਪਹਿਲਾਂ ਧਾਰਾ 326 ਸੀ ਹੁਣ 118 2 ਬੀਐਨਐਸ ਹੈ ਉਹਦੀ ਐਡੀਸ਼ਨ ਹੋਈ ਪਰ ਚਲੋ ਕਹਿੰਦੇ ਨਾ ਵੀ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ ਹੁਣ ਜਿੰਨੇ ਵੀ ਦੋਸ਼ੀਆਂ ਨੇ ਮਾਰਜੋਗ ਅਦਾਲਤ ਵਿੱਚ ਜ਼ਮਾਨਤ ਲਈ ਸੀ ਆ तकरीबन 8 ਬੰਦਿਆਂ ਨੇ ਉਹਨਾਂ 8 ਬੰਦਿਆਂ ਦੀ ਜ਼ਮਾਨਤ ਆ ਜਿਹੜੀ ਉਹ ਰੱਦ ਹੋ ਚੁੱਕੀ ਆ ਪਰ ਅਸੀਂ ਫੇਰ ਵੀ ਪ੍ਰਸ਼ਾਸਨ ਨੂੰ ਸਰਕਾਰ ਨੂੰ ਸੀਬੀ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਉਹਨਾਂ ਦੀ ਅਰੈਸਟ ਜਲਦ ਤੋਂ ਜਲਦ ਕੀਤੀ ਜਾਵੇ ਕਿਉਂਕਿ ਹਲੇ ਵੀ ਉਹ ਬੰਦੇ ਸ਼ਰਿਆਂ ਪਿੰਡਾਂ ਚ ਘੁੰਮ ਰਹੇ ਨੇ ਤੇ ਮਾਈਨਿੰਗ ਹਲੇ ਵੀ ਰਾਤਾਂ ਨੂੰ ਹਨੇਰੇ ਦੇ ਵਿੱਚ ਹਲੇ ਵੀ ਇਲੀਗਲ ਮਾਈਨਿੰਗ ਚੱਲ ਰਹੀ ਆ ਸੋ ਉਹਨਾਂ ਦੇ ਖਿਲਾਫ ਜਿਹੜੀ ਬੰਦ ਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ ਜਿਹੜੇ ਵੀ ਲੋੜਿੰਦੇ ਹੋਰ ਸੈਕਸ਼ਨਸ ਨੇ ਉਹ ਐਡ ਆਨ ਕੀਤੇ ਜਾਣੇ ਚਾਹੀਦੇ ਐਫਆਰ ਦੇ ਵਿੱਚ ਐਫਆਰ ਨੰਬਰ 43/25 ਪੀਐਸ ਮਿਹਰਬਾਨ ਦੀ ਇਹ ਹੈਗੀ ਆ ਜੀ ਵਗੂਆ ਸੋ ਸਾਡੀ ਇਹ ਬੇਨਤੀ ਆ ਵੀ ਜੇ ਇੱਕ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਲੇ ਲਾਅ ਅਫੀਸਰਸ ਦਾ ਆ ਹਾਲਾਤ ਕੀਤੇ ਜਾਂਦੇ ਨੇ ਆਮ ਬੰਦੇ ਦੀ ਕੀ ਪੁੱਛਕਿਛ ਹੋਊਗੀ ਜੇ ਇਹਦੀ ਬਾਹੀਂ ਵੱਢਤੀ ਕਰਪਾਨ ਮਾਰ ਕੇ ਤੇ ਬੜੀ ਬੜੀ ਜਦੋਜਹਤੋਂ ਬਾਅਦ ਸਾਰੀ ਕਾਰਵਾਈ ਹੋਈ ਆ ਚਲੋ ਅਦਾਲਤ ਚੋਂ ਇਨਸਾਫ ਮਿਲਿਆ ਦੋਸ਼ੀਆਂ ਦੀਆਂ ਜ਼ਮਾਨਤਾਂ ਰੱਦ ਹੋਈਆਂ ਪਰ ਹਾਲ ਤੱਕ ਅਰੈਸਟ ਉਹਨਾਂ ਨੂੰ ਫੇਰ ਨਹੀਂ ਕੀਤਾ ਜਾ ਰਿਹਾ ਸੋ ਮੇਰੀ ਫੇਰ ਇਹ ਹੀ ਬੇਨਤੀ ਆ ਵੀ ਇਹਨਾਂ ਦੇ ਖਿਲਾਫ ਬਣਦੀ ਜਿਹੜੀ ਯੋ ਕਾਨੂੰਨੀ ਆ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇ